ਦੇਖੋ, ਜਦੋਂ ਨਾ ਤੁਹਾਨੂੰ ਕੋਈ ਬੰਦਾ ਅ ਗੱਲਾਂ 'ਚ ਨਾ ਹਰਾ ਪਾਵੇ, ਤੁਹਾਡੇ ਨਾਲ ਗੱਲਬਾਤ ਕਰਕੇ, ਸੈਂਸੀਬਲ ਗੱਲ ਕਰਕੇ ਲੜ ਨਾ ਪਾਵੇ, ਤੁਹਾਨੂੰ ਉੱਦਾਂ ਨੀਚਾ ਨਾ ਦਿਖਾ ਪਾਵੇ, ਫਿਰ ਉਹ ਸ਼ੁਰੂ ਕਰਦੇ ਨੇ ਤੁਹਾਡੀ ਕਰੈਕਟਰ ਅਸੈਸੀਨੇਸ਼ਨ। ਫਿਰ ਉਹ ਤੁਹਾਨੂੰ ਪਰਸਨਲ ਚੀਜ਼ਾਂ ਤੇ ਹਿੱਟ ਕਰਦੇ ਨੇ। ਤੇ ਮੇਰੀਆਂ ਪਰਸਨਲ ਚੀਜ਼ਾਂ ਤੇ ਹਿੱਟ ਕੀਤਾ। ਪਹਿਲਾਂ ਉਹਨਾਂ ਨੇ ਮੇਰੀ ਮੁੱਛਾਂ ਨੂੰ ਹਿੱਟ ਕੀਤਾ, ਅਸੀਂ ਕੱਟ ਦਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ। ਮੈਂ ਤਾਂ ਚੈਲੰਜ ਕਰਦਾ ਸੀ, ਮੈਂ ਕਿਹਾ ਤੁਸੀਂ Show 'ਚ ਵੀ ਕਰਕੇ ਦਿਖਾ ਦਿਓ। Show ਨਹੀਂ ਤਾਂ ਮੈਂ ਬਾਅਦ 'ਚੋਂ ਬਾਹਰ ਆ ਕੇ ਵੀ ਕਿੰਨੀ ਵਾਰੀ ਗਿਆ, ਆਪਣੀ ਲਾਈਫ 'ਚ ਵੀ ਗਿਆ। ਮੈਂ ਕਿਹਾ ਜਿਹ 'ਚ ਦਮ ਆ ਕਰ ਲਓ, ਕਿ ਤੁਸੀਂ ਤਾਂ ਸਾਡਾ ਇਹੀ ਦੇਖਿਆ ਇੱਕ ਸੌ ਮੈਂ ਤਾਂ ਸਰਵਾਈਵ ਕਰਨਾ ਸੀ, ਤਾਂ ਮੈਂ ਥੋੜ੍ਹਾ ਚੁੱਪ ਸੀ, ਕਿਉਂਕਿ ਸਾਨੂੰ ਸਟ੍ਰਿਕਟ ਇੰਸਟਰਕਸ਼ਨ ਸੀਗੀਆਂ, ਮਤਲਬ ਇੰਸਟਰਕਸ਼ਨ ਸੀਗੀਆਂ ਪ੍ਰੋਡਿਊਸਰ ਵੱਲੋਂ, ਤੁਸੀਂ ਹੱਥ ਨਹੀਂ ਚੁੱਕ ਸਕਦੇ ਕਿਸੇ ਤੇ। ਨਹੀਂ ਤਾਂ ਇੰਨੀ ਤਾਂ ਕੋਈ ਪੰਜਾਬੀ ਬੰਦਾ ਗੱਲ ਸੁਣੇ ਹੀ ਨਾ, ਕਿਉਂਕਿ ਇੱਕ ਨਾ ਇੰਨੀ ਲਾਈਫ 'ਚ ਦੁਨੀਆ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਆ ਗਿਆ ਕਿ ਕਿੱਥੇ ਕੀ ਬੋਲਣਾ, ਕਦੋਂ ਬੋਲਣਾ।
ਪੇਸ਼ੈਂਸ ਉਹ ਬੜੇ ਇੰਪੋਰਟੈਂਟ ਨੇ।
ਪੇਸ਼ੈਂਸ ਹੈ, ਪੇਸ਼ੈਂਸ ਤੁਹਾਨੂੰ ਲਾਈਫ 'ਚ ਗਰੋ ਕਰਦਾ। ਜੇ ਤੁਸੀਂ ਗਰਮ ਹੋ ਜਾਓਗੇ, ਇੱਕੋ ਦਮ ਰਿਐਕਟ ਕਰ ਦੋ, ਕਿ ਕੀ ਪਤਾ ਉਹਨੇ ਤੁਹਾਡੇ ਮੂੰਹ 'ਚੋਂ ਕੀ ਕਢਾ ਦੇਣਾ ਐਸੇ ਸ਼ਬਦ। ਸ਼ਾਇਦ ਉਹ ਮੈਨੂੰ ਬਾਰੇ ਇੱਦਾਂ ਬੋਲ ਰਹੇ ਸੀ, ਮੈਂ ਸ਼ਾਇਦ ਉਹਨਾਂ ਨੂੰ ਪਰਸਨਲ ਅਟੈਕ ਕਰਦਾ, ਫਿਰ ਮੈਂ ਵੀ ਉਹਨਾਂ ਵਰਗਾ ਹੋ ਜਾਂਦਾ। ਇੱਕ ਮੁੱਛਾਂ ਬਾਰੇ ਉਹਨਾਂ ਨੇ ਇੰਨਾ ਕੁਝ ਗੱਲਾਂ ਕੀਤੀਆਂ, ਨਾ ਉਹ ਕਰ ਪਾਏ, ਨਾ ਉਹ ਕਰ ਸਕਦੇ ਆ, ਇੰਨੀ ਹਿੰਮਤ ਨਹੀਂ ਹੈਗੀ ਕਿਸੇ 'ਚ ਵੀ ਨਹੀਂ।
ਬਿਲਕੁਲ।
ਮੈਂ ਤਾਂ ਆਪਾਂ ਖੁੱਲ੍ਹਾ ਚੈਲੰਜ ਦਿੱਤਾ ਹੋਇਆ ਸੀ ਉਹਨਾਂ ਨੂੰ। ਫਿਰ ਸੈਕਿੰਡ ਚੀਜ਼ ਜਿਹੜੀ ਉਹਨਾਂ ਨੇ ਸਭ ਤੋਂ ਜ਼ਿਆਦਾ ਮੈਨੂੰ ਅਫੈਕਟ ਹੋਈ, ਉਹਨਾਂ ਨੇ ਮੇਰੀ ਐਕਟਿੰਗ ਨੂੰ ਬਹੁਤ ਬੋਲਿਆ ਕਿ ਇਹ ਤਾਂ ਐਕਟਿੰਗ ਹੀ ਕਰੀ ਜਾਂਦਾ, ਐਕਟਿੰਗ ਕਰੀ ਜਾਂਦਾ। ਮਤਲਬ ਉਹੀ ਨਾ ਕਿ ਜੋ ਤੁਸੀਂ ਬੰਦੇ ਨੂੰ ਪਤਾ ਲੱਗ ਗਿਆ ਉਹਨੂੰ ਇਫੈਕਟ ਹੀ ਨਹੀਂ ਹੋ ਰਿਹਾ ਜਦੋਂ ਨਾਰਮਲ ਗੱਲ ਕਹਿ ਰਹੇ, ਫਿਰ ਉਹ ਕਹਿੰਦੇ ਕਿ ਬੰਦੇ ਦੀ ਪਰਸਨਲ ਲਾਈਫ 'ਤੇ ਜਾਓ, ਕਿ ਪਰਸਨਲ ਲਾਈਫ ਇੱਦਾਂ ਦੀ ਹੁੰਦੀ ਬੰਦੇ ਦੀ, ਉਹਦੀਆਂ ਪਰਸਨਲ ਚੀਜ਼ਾਂ ਜਿੱਥੋਂ ਉਹਨੂੰ ਇਫੈਕਟ ਹੁੰਦਾ, ਪਰ ਉੱਥੇ ਵੀ ਨਹੀਂ ਕਰ ਪਾਏ ਉਹ। ਸੋ ਕਿਉਂਕਿ ਮੈਨੂੰ ਇਹ ਲੱਗਦਾ ਕਿ ਮੈਚੁਰਿਟੀ ਫੈਕਟਰ ਸੀਗਾ, ਮੈਂ ਮੈਚੁਰ ਉਹਨਾਂ ਤੋਂ ਇੰਨਾ ਜ਼ਿਆਦਾ ਸੀ, ਜਾਂ ਮੈਂ ਘਰੋਂ ਬਾਹਰ ਬਹੁਤ ਟਾਈਮ ਤੋਂ ਰਹਿ ਰਿਹਾ, ਤੇ ਮੈਨੂੰ ਪਤਾ ਸੀ ਉਹਨਾਂ ਨੂੰ ਕਿੱਦਾਂ ਹਰਾਉਣਾ।
ਜੀ।
ਸੋ ਆਪਾਂ ਉਸ ਚੀਜ਼ ਨਾਲ ਹੀ ਖੇਡੇ।
ਜੀ, ਹੁਣ ਕੀ ਪਲੈਨਿੰਗਸ ਨੇ ਅੱਗੇ ਹਰਤਾਜ ਦੀਆਂ? ਕਿਵੇਂ ਰਿਐਲਿਟੀ ਸ਼ੋਜ਼, ਕਿਵੇਂ ਦਾ ਕੰਮ ਕਰਨਾ ਚਾਹੁੰਦੇ ਹੋ? ਅਗਰ ਕੋਈ ਰਿਐਲਿਟੀ ਸ਼ੋਅ ਕਿਸੇ 'ਚ ਮੌਕਾ ਮਿਲਦਾ ਹੈ ਤਾਂ ਕਿੰਨਾ ਹੁਣ ਪ੍ਰਪੇਅਰ ਉਸ ਚੀਜ਼ ਦੇ ਲਈ ਕਿ ਹਾਂ?
ਬਸ ਮੈਂ ਚਾਹੁੰਦਾ ਕਿ ਮੈਨੂੰ ਇੱਦਾਂ ਦਾ ਰਿਐਲਿਟੀ ਸ਼ੋਅ ਮਿਲਣ ਵਾਲਾ, ਉਹ 'ਚ ਮੈਨੂੰ ਆਡੀਅੰਸ ਦੀ ਵੋਟਾਂ ਦੀ ਬਹੁਤ ਲੋੜ ਆ, ਤੇ ਮੈਨੂੰ ਪਿਆਰ ਕਰਨ ਵਾਲੇ ਲੋਕ ਰੈਡੀ ਹੋ ਜਾਓ, ਸ਼ਾਇਦ ਤੁਹਾਡੀਆਂ ਵੋਟਾਂ ਹੀ ਜਿਤਾ ਸਕਦੀਆਂ, ਤੇ ਉਹੀ ਟਰੋਫੀ ਸ਼ਾਇਦ ਇਕੱਲੀ ਪੰਜਾਬ ਆ ਸਕਦੀ।
ਹਮ। ਓਕੇ। ਕੁਛ
ਤੇ ਇਸ ਟਾਈਮ ਪੂਰਾ ਪੰਜਾਬ ਖੜੂਗਾ ਮੇਰੇ ਨਾਲ, ਤੇ ਆਪਾਂ ਉਹ ਲੈ ਕੇ ਆਵਾਂਗੇ, ਕਿਉਂਕਿ ਮੈਂ ਚਾਹੁੰਦਾ ਕਿ ਹਰ ਸਾਲ ਨਾ ਪੰਜਾਬ ਕੁਛ ਆਉਂਦਾ ਰਹੇ।
ਹਮ।
ਹੁਣ ਆਪਾਂ ਬਹੁਤ ਚੀਜ਼ਾਂ ਇੱਦਾਂ ਦੀਆਂ ਕਰ ਲਈਆਂ, ਬਟ ਹੁਣ ਆਪਾਂ ਆਪਣੇ ਪੰਜਾਬੀਅਤ ਨੂੰ ਅੱਗੇ ਲੈ ਕੇ ਜਾਣਾ ਮੇਰਾ ਬਹੁਤ ਵੱਡਾ ਸੁਪਨਾ, ਕਿ ਜਿੱਦਾਂ ਪਹਿਲਾਂ ਇੰਡਸਟਰੀ 'ਚ ਰਾਜ ਕਰਦੀ ਸੀ ਨਾ ਪੰਜਾਬ ਬੰਦੇ, ਤੇ ਜਿੰਨੇ ਪੰਜਾਬੀ ਗਾਣੇ, ਯਾਰ ਇਹ ਵੀ ਪੰਜਾਬੀ, ਇਹ ਵੀ ਪੰਜਾਬੀ, ਇਹ ਵੀ ਪੰਜਾਬੀ।
ਜੀ।
ਸੋ ਮੈਂ ਚਾਹੁੰਦਾ ਹੁਣ ਰਾਜ ਕਰੀਏ, ਰਾਜ ਕਰਨ ਦਾ ਟਾਈਮ ਆ ਗਿਆ। ਜ਼ਰੂਰੀ ਥੋੜ੍ਹਾ ਨਾ ਕਿ ਆਪਾਂ ਲੜ ਭਿੜ ਕੇ ਹੀ ਚੀਜ਼ਾਂ ਲੈਣੀਆਂ ਨੇ, ਤੇ ਆਪਾਂ ਚੰਗੇ ਕੰਮ ਕਰਕੇ ਵੀ ਆਪਾਂ ਹਰ ਇੱਕ ਫੀਲਡ 'ਚ ਵੜ ਕੇ ਤੇ ਆਪਾਂ ਰਾਜ ਲੈ ਸਕਦੇ ਹਾਂ।
ਹਮ।
ਸੋ ਰਾਜ ਲੈਣ ਦੀ ਗੱਲ ਹੀ ਆ, ਤਾਂ ਫਿਰ ਆਪਾਂ ਇੱਦਾਂ ਵੀ ਰਾਜ ਲੈ ਸਕਦੇ ਹਾਂ।
ਜੀ, ਸੋ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੁਝ ਹੈਗੇ ਅੱਗੇ ਪਲਾਨਸ ਕੰਮ ਕਰਨ ਦੇ ਫਿਲਮਾਂ 'ਚ?
ਆਫ ਕੋਰਸ, ਇਹ ਤਾਂ ਦੇਖੋ, ਇਹ ਤਾਂ ਮੇਰੇ ਰੂਟਸ ਨੇ।
ਹਾਂ।
ਇੱਥੇ ਤਾਂ ਮੈਨੂੰ ਜਦੋਂ ਮੌਕਾ ਮਿਲੂਗਾ, ਮੈਂ ਕਰੂੰਗਾ ਹੀ ਕਰੂੰਗਾ, ਕਿਉਂਕਿ ਜੇ ਮੈਂ ਆਪਣੀ ਪੰਜਾਬੀ ਮਾਂ ਬੋਲੀ 'ਚ ਕੰਮ ਨਹੀਂ ਕੀਤਾ, ਫਿਰ ਤਾਂ ਕੋਈ ਫਾਇਦਾ ਨਹੀਂ। ਇਹ ਤਾਂ ਕਰਨਾ ਹੀ ਕਰਨਾ।
ਜੀ, ਸੋ ਇੱਕ ਟਾਈਮ ਸੀ ਕਿਸੇ ਫਿਲਮ ਦਾ, I think director producer ਨੇ ਇਹ ਕਹਿ ਕੇ ਫਿਲਮ ਤੋਂ ਬਾਹਰ ਕਹਿ ਕਰਤਾ ਸੀ ਕਿ ਨਹੀਂ, ਤੁਸੀਂ ਫਰੈਸ਼ ਫੇਸ ਆ, ਫੈਨ ਫੋਲੋਇੰਗ ਨਹੀਂ ਆ, ਤੇ ਹੁਣ ਅਗਰ ਉਹਨਾਂ ਦੇ ਤੁਹਾਨੂੰ ਕਾਲ ਆਵੇ ਤਾਂ?
ਹੂੰ ਹੁਣ ਨਹੀਂ ਹੈਗੇ। ਕੋਈ ਨਹੀਂ, ਕਰਾਂਗੇ। ਜੇ ਬੰਦੇ ਨੂੰ ਕਿਸੇ ਨੂੰ ਤੁਹਾਡੀ ਵੈਲਿਊ ਪਤਾ ਚੱਲ ਜੇ, I think ਕਿ ਦਿਲ 'ਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਰੀਜ਼ਨ ਬੀਇੰਗ ਕਿ ਮੈਂ ਨਾ ਕਰ ਦੇਵਾਂ ਐਵੇਂ ਕਿਸੇ ਚੀਜ਼ ਨੂੰ ਲੈ ਕੇ ਕਿ ਬਾਈ ਤੁਸੀਂ ਮੈਨੂੰ ਉਸ ਟਾਈਮ ਨਾ ਕੀਤੀ ਸੀਗੀ, ਫਿਰ ਤਾਂ ਮੈਂ ਉਹਨਾਂ ਵਰਗਾ ਹੋ ਗਿਆ ਯਾਰ।
ਜੀ।
ਪਰ ਜੇ ਮੈਨੂੰ ਮੌਕਾ ਦੇ ਰਹੇ ਨੇ ਦੁਬਾਰਾ, ਉਹਨੂੰ ਪਤਾ ਚੱਲ ਗਈ ਮੇਰੀ ਵੈਲਿਊ, ਮੇਰੇ ਲਈ ਇਹੀ ਬੜੀ ਵੱਡੀ ਜਿੱਤ ਆ ਕਿ ਜੇ ਕਿਸੇ ਬੰਦੇ ਨੂੰ ਮੇਰੀ ਵੈਲਿਊ ਪਤਾ ਚੱਲ ਗਈ। ਸੋ ਕੰਮ ਨਹੀਂ ਨਾ ਨਹੀਂ ਕਰਨਾ ਚਾਹੀਦਾ। ਇੰਡਸਟਰੀ 'ਚ ਵੈਸੇ ਹੀ ਕਿਸੇ ਨੂੰ ਕੰਮ ਮਿਲ ਰਿਹਾ ਤੇ ਬਲੇਸਿੰਗਸ ਆ। ਸੋ ਮੈਂ ਤਾਂ ਕਰੂੰਗਾ।
ਜੀ।